ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Read a Book Official ਤੇ, ਜਿੱਥੇ ਆਪਾਂ ਪੜ੍ਹ ਰਹੇ ਹਾਂ ਕਿਤਾਬ ਦੋ ਢਾਈ ਸਾਲ। ਇਹ ਲਿਖਤ ਹੈ ਸੰਦੀਪ ਸਿੰਘ ਬਾਈ ਜੀ ਦੀ ਤੇ ਅੱਜ ਆਪਣਾ ਇਹ ਦੂਜਾ ਚੈਪਟਰ ਹੈ ਜੀ, ਤੇ ਜਿੱਥੇ ਆਪਾਂ ਪੜ੍ਹਨੀ ਹੈ ਕਹਾਣੀ ਸੁੱਚਾ ਪੂਰਨਮਾਸ਼ੀ। ਸੋ ਇਹਨੂੰ ਵੀ ਆਪਾਂ ਪਾਠ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਪਾਠ ਦੇ ਵਿੱਚ ਰੀਡ ਕਰਾਂਗੇ ਤੇ ਛੋਟੀਆਂ ਛੋਟੀਆਂ ਕਹਾਣੀਆਂ ਨੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਜੀ ਪਾਠ ਦੂਸਰਾ, ਸੁੱਚਾ ਪੂਰਨਮਾਸ਼ੀ। ਸੋ ਸ਼ੁਰੂ ਕਰਦੇ ਹਾਂ ਜੀ ਸੁੱਚਾ ਪੂਰਨਮਾਸ਼ੀ। ਜਦੋਂ ਮੈਂ MA ਕਰ ਰਿਹਾ ਸਾਂ, ਪੂਰਨਮਾਸ਼ੀ ਮੇਰੀ ਪਾਠ ਸੂਚੀ ਵਿੱਚ ਸ਼ਾਮਿਲ ਹੋਣ ਕਰਕੇ ਇਹ ਨਾਵਲ ਮੈਂ ਪਹਿਲੀ ਵਾਰ ਪੜ੍ਹਿਆ। ਫਿਰ ਤਾਂ ਇਹ ਨਾਵਲ ਮੇਰੇ ਹੱਡਾਂ ਵਿੱਚ ਇੰਝ ਰਚ ਗਿਆ ਜਿਵੇਂ ਚੰਡੀਗੜ੍ਹ ਪੜ੍ਹਨ ਆਏ ਮੇਰੇ ਕਈ ਦੋਸਤਾਂ ਦੇ ਹੱਡੀਂ ਚਿੱਟਾ ਰਚ ਗਿਆ। ਮੈਂ ਤੇ ਮੇਰੀ ਮਹਿਬੂਬ ਸੁਖਨਾ ਝੀਲ, ਇਲਾਂਟੇ ਮਾਲ ਜਾਂ ਸੈਕਟਰ 15 ਵਾਲੀ ਮਾਰਕੀਟ 'ਚ ਘੁੰਮਦੇ, ਪਰ ਸਾਡੀਆਂ ਗੱਲਾਂ ਵਿੱਚ ਰੂਪ ਤੇ ਚੰਨੋ ਜ਼ਰੂਰ ਫੇਰਾ ਪਾਉਂਦੇ। ਅਸੀਂ ਚੰਡੀਗੜ੍ਹ ਹੱਥਾਂ 'ਚ ਹੱਥ ਪਾਈ ਘੁੰਮਦੇ, ਪਰ ਰੂਪ ਤੇ ਚੰਨੋ ਦੀਆਂ ਜੱਗ ਦੀ ਨਜ਼ਰ ਤੋਂ ਓਹਲੇ ਖੂਹ 'ਤੇ ਕੀਤੀਆਂ ਮੁਲਾਕਾਤਾਂ ਵੀ ਯਾਦ ਆਉਂਦੀਆਂ। ਅਸੀਂ ਗੋਪਾਲ 'ਚ ਬੈਠ ਸਟ੍ਰਾਬੇਰੀ ਸ਼ੇਕ ਪੀਂਦੇ, ਪਰ ਚੰਨੋ ਦਾ ਰੂਪ ਨੂੰ ਮਿਲਣ ਬਹਾਨੇ ਬੈਠਕ ਵਿੱਚ ਦੁੱਧ ਫੜਾਉਣ ਆਉਣਾ ਜ਼ਿਆਦਾ ਚੰਗਾ ਲੱਗਦਾ। ਉਹ ਝੱਲੀ ਗੱਲਾਂ ਕਰਦੀ ਕਦੇ-ਕਦੇ ਕਹਿੰਦੀ, ਜੇ ਆਪਣਾ ਵਿਆਹ ਨਾ ਹੋਇਆ ਤਾਂ ਰੂਪ ਤੇ ਚੰਨੋ ਵਾਂਗ ਆਪਾਂ ਆਪਣੇ ਬੱਚਿਆਂ ਦਾ ਵਿਆਹ ਕਰਾਂਗੇ। ਉਹਦੀ ਕਹੀ ਇੱਕ ਗੱਲ ਤਾਂ ਸੱਚੀ ਹੋ ਗਈ, ਸਾਡਾ ਵਿਆਹ ਨਹੀਂ ਹੋਇਆ। ਤੇ ਰਹੀ ਗੱਲ ਬੱਚਿਆਂ ਦੀ, ਬਚਪਨ ਤੋਂ ਪੜ੍ਹਦੇ ਸੁਣਦੇ ਆਉਂਦੇ ਹਾਂ, ਧਰਤੀ ਘੁੰਮ ਰਹੀ ਹੈ, ਬੱਚਿਆਂ ਦੇ ਵਿਆਹ ਵੇਲੇ ਨੂੰ ਘੁੰਮਦੇ ਘੁਮਾਉਂਦੇ ਕੀ ਪਤਾ ਕਿੱਥੇ ਪਹੁੰਚ ਜਾਣਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਕਦੇ ਭੁੱਲ ਹੀ ਨਹੀਂ ਸਕਦਾ, ਉਹਦੇ ਵਿਆਹ ਤੋਂ ਇੱਕ ਦਿਨ ਪਹਿਲਾਂ Professor Ganda Singh reference library, Patiala University ਬੈਠਾ ਹੋਇਆ ਸਾਂ। ਸੋਚਦਾ ਸਾਂ ਉਹਦੇ ਵਿਆਹ ਸਮੇਂ ਘਰ ਨਹੀਂ ਜਾਣਾ, ਯੂਨੀਵਰਸਿਟੀ ਹੀ ਰਹਾਂਗਾ। ਪਰ ਮਨ ਦੀ ਭਟਕਣ ਅੱਗੇ ਕਿਹਦਾ ਜ਼ੋਰ ਚੱਲਦਾ ਤੇ ਮੈਂ ਚੱਲ ਪਿਆ ਪਿੰਡ ਨੂੰ।
ਤਨਹਾਈ ਦੇ ਇਸ 5 ਘੰਟੇ ਦੇ ਸਫ਼ਰ ਵਿੱਚ ਮੇਰੇ ਕੋਲ ਸਰਤਾਜ ਦੀ ਗਾਈ ਨਜ਼ਮ ਤੋਂ ਇਲਾਵਾ ਕੁਝ ਵੀ ਨਹੀਂ ਸੀ। ਸਾਥੋਂ ਝੱਲੀਆਂ ਨਹੀਂ ਜਾਂਦੀਆਂ ਜੁਦਾਈਆਂ ਰਾਂਝਣਾ, ਤੇਰੀ ਦੀਦ ਬਾਝੋਂ ਅੱਖੀਆਂ ਤਿਹਾਈਆਂ ਰਾਂਝਣਾ। ਪਟਿਆਲੇ ਤੋਂ ਪਿੰਡ ਦੇ 5 ਘੰਟੇ ਦੇ ਸਫ਼ਰ ਦੌਰਾਨ ਇਹ ਨਜ਼ਮ ਰਿਪੀਟ 'ਤੇ ਚੱਲਦੀ ਰਹੀ ਤੇ ਮੈਂ ਬੱਸ ਵਿੱਚ ਹੋਣ ਕਰਕੇ ਖੁੱਲ੍ਹ ਕੇ ਰੋ ਵੀ ਨਾ ਸਕਿਆ। ਘਰ ਪਹੁੰਚ ਚੌਂਕੇ ਵਿੱਚ ਬੈਠੀ ਮਾਂ ਦੇ ਗਲ ਲੱਗ ਮਿਲਿਆ ਤਾਂ ਬੱਸ ਵਿੱਚ ਕੀਤੇ ਸਬਰ ਦੇ ਬੰਨ੍ਹ ਟੁੱਟ ਗਏ, ਜਿਵੇਂ ਭਾਖੜਾ ਡੈਮ ਦੇ ਫੱਟੇ ਖੋਲ੍ਹ ਦਿੱਤੇ ਗਏ ਹੋਣ। ਮਾਂ ਹੀ ਸੀ ਜਿਹਨੇ ਇਹ ਵਹਾਅ 'ਤੇ ਕਾਬੂ ਪਾ ਲਿਆ। ਮਾਂ ਦੇ ਗਲ ਲੱਗ ਮਨ ਹੌਲਾ ਕਰ ਮੈਂ ਉਹ ਅਲਮਾਰੀ ਜਾ ਖੋਲ੍ਹੀ ਜਿੱਥੇ ਪੂਰਨਮਾਸ਼ੀ ਪਿਆ ਸੀ। ਅਗਲੇ ਦਿਨ ਪੂਰਨਮਾਸ਼ੀ ਪੜ੍ਹਦਾ ਰੋਂਦਾ ਰਿਹਾ। ਗਿਆਨੀ ਪਾਤਰ 'ਚੋਂ ਕਦੇ ਮੈਨੂੰ ਮਾਂ ਝਲਕਦੀ ਤੇ ਕਦੇ ਮਾਂ 'ਚੋਂ ਗਿਆਨੀ ਪਾਤਰ, ਜੋ ਮੈਨੂੰ ਹੌਸਲੇ ਦਿੰਦੇ। ਮੂੰਹ ਹਨੇਰੇ ਜਦੋਂ ਉਹਦੀ ਡੋਲੀ ਸਹੁਰੇ ਘਰ ਪਹੁੰਚੀ ਹੋਵੇਗੀ, ਉਸ ਵੇਲੇ ਉਸਦੀ ਸੱਸ ਪਾਣੀ ਵਾਰ ਗੜਵੀ ਆਪਣੇ ਮੱਥੇ ਨੂੰ ਲਾਉਂਦੀ ਹੋਵੇਗੀ। ਇੱਧਰ ਮੈਂ ਪੂਰਨਮਾਸ਼ੀ ਸਮਾਪਤ ਕਰ ਮੱਥੇ ਨੂੰ ਲਾ ਕੇ ਚੁੰਮਿਆ। ਦੂਸਰੀ ਮਹਿਬੂਬ ਕਦੇ-ਕਦੇ ਕੋਈ ਕਿਤਾਬ ਪੜ੍ਹ ਲੈਂਦੀ। ਪੂਰਨਮਾਸ਼ੀ ਉਹਨੇ ਨਹੀਂ ਪੜ੍ਹਿਆ, ਪਰ ਮੇਰੇ ਤੋਂ ਪੂਰਨਮਾਸ਼ੀ ਦੀਆਂ ਗੱਲਾਂ ਸੁਣਦੀ ਰਹਿੰਦੀ। ਅਸਲ ਵਿੱਚ ਮੈਂ ਉਸ ਅੱਗੇ ਆਪਦੇ ਪਹਿਲੇ ਇਸ਼ਕ ਦੀ ਕਿਤਾਬ ਖੋਲ੍ਹ ਦਿੱਤੀ। ਜਦੋਂ ਮੈਂ ਉਸ ਨੂੰ ਪੂਰਨਮਾਸ਼ੀ ਦੀਆਂ ਗੱਲਾਂ ਸੁਣਾਉਂਦਾ, ਉਹ ਬਰਾਬਰ ਮੇਰੇ ਪਹਿਲੇ ਇਸ਼ਕ ਦੀ ਕਿਤਾਬ ਖੋਲ੍ਹ ਲੈਂਦੀ ਤੇ ਆਲੋਚਕ ਬਣ ਆਲੋਚਨਾ ਕਰਦੀ। ਪਤਾ ਨਹੀਂ ਇਸ ਕੁੜੀਆਂ ਦੇ ਮੂੰਹੋਂ ਨਿਕਲਦੇ ਬੋਲ ਸੱਚ ਕਿਉਂ ਹੋ ਜਾਂਦੇ ਨੇ। ਇਹਨੇ ਵੀ ਕਹਿਣਾ, ਜੇ ਆਪਣਾ ਵਿਆਹ ਨਾ ਹੋਇਆ, ਤੁਹਾਨੂੰ ਤਾਂ ਕਿਤਾਬਾਂ ਨੇ ਸਾਂਭ ਲੈਣਾ, ਮੈਂ ਕੀ ਕਰੂੰਗੀ। ਉਹਦੇ ਕਹੇ ਬੋਲ ਵੀ ਕਰਨੀ ਵਾਲੇ ਸੰਤਾਂ ਦੇ ਮੂੰਹੋਂ ਨਿਕਲੇ ਬੋਲਾਂ ਵਾਂਗ ਪਾਰ ਬੋਲ ਗਏ। ਇਹਦੇ ਵਿਆਹ ਦੇ ਦਿਨਾਂ ਵਿੱਚ ਮੈਂ ਆਪਣੇ ਆਪ 'ਤੇ ਕਾਬੂ ਰੱਖਣ ਦੇ ਲਈ ਪੂਰਨਮਾਸ਼ੀ ਵਰਗੇ ਨਾਵਲ ਹੋਰ ਪੜ੍ਹਨਾ ਚਾਹੁੰਦਾ ਸਾਂ। ਸੋਚਿਆ ਪ੍ਰਗਟ ਸਤੌਜ ਨੂੰ ਫੋਨ ਕਰਕੇ ਪੁੱਛਾਂ, ਪੂਰਨਮਾਸ਼ੀ ਵਰਗੇ ਹੋਰ ਨਾਵਲ ਦੱਸੋ। ਮੈਨੂੰ ਪਤਾ ਸੀ ਸਤੌਜ ਵੀ ਪੂਰਨਮਾਸ਼ੀ ਦਾ ਪੱਟਿਆ, ਪਰ ਫੋਨ ਨਾ ਕਰ ਸਕਿਆ। ਵਿਆਹ ਦੇ ਦਿਨਾਂ ਵਿੱਚ ਮੈਂ ਪੂਰਨਮਾਸ਼ੀ ਨੂੰ ਮੰਗਲਾਚਰਨ ਬਣਾ ਪੜ੍ਹਨਾ ਸ਼ੁਰੂ ਕਰ ਦਿੱਤਾ। ਫਿਰ ਪੁੰਨਿਆਂ ਦਾ ਚਾਨਣ, ਪਾਲੀ, ਮਿੱਤਰ ਪਿਆਰੇ ਨੂੰ, ਹਾਣੀ, ਰੂਪਧਾਰਾ, ਰਾਤ ਬਾਕੀ ਹੈ, ਸੰਦਲੀ ਖੇੜਾ, ਬਾਰਡਰਨਾਮਾ ਤੇ ਕਈ ਹੋਰ ਨਾਵਲ ਪੜ੍ਹਦਾ ਰਿਹਾ। ਇਸ ਵਾਰ ਮੈਂ ਸੋਚਿਆ ਘਰ ਨਹੀਂ ਜਾਣਾ, ਯਾਰ ਦੋਸਤ ਹੀ ਸਾਂਭ ਲੈਣਗੇ। ਚੰਡੀਗੜ੍ਹ ਤੇ ਬਠਿੰਡੇ ਤੋਂ ਤਿੰਨ ਚਾਰ ਦੋਸਤ ਆ ਗਏ। ਵਿਆਹ ਵਾਲੇ ਦਿਨ ਤਾਂ ਕੀੜੇ ਪਏ ਕੁੱਤੇ ਵਾਲਾ ਹਾਲ ਹੋ ਗਿਆ। ਟਿਕ ਕੇ ਬੈਠਾ ਨਾ ਜਾਵੇ, ਕਦੇ ਇੱਧਰ ਕਦੇ ਉੱਧਰ, ਕੰਧਾਂ 'ਚ ਟੱਕਰਾਂ ਮਾਰਨ ਵਾਲਾ ਹਾਲ ਹੋਇਆ। ਦੋਸਤ ਮੇਰਾ ਹਾਲ ਦੇਖ ਕਹਿੰਦਾ, ਪੈੱਗ ਲਾ ਲੈ। ਮੈਂ ਸੋਚਿਆ ਇਹ ਤਾਂ ਉਹਦੇ ਪਿਆਰ ਨਾਲ ਬੇਇਨਸਾਫ਼ੀ ਹੋਵੇਗੀ। ਦਾਰੂ ਪੀ ਉਹਦੇ ਪਿਆਰ ਨੂੰ ਮੈਂ ਗਮ ਦਾ ਜਾਮਾ ਨਹੀਂ ਪਹਿਨਾਉਣਾ ਚਾਹੁੰਦਾ। ਉਹ ਜਾਣ ਲੱਗੀ ਦਾਦੀ ਵਾਂਗ ਕਿੰਨੀਆਂ ਮੱਤਾਂ ਦੇ ਕੇ ਗਈ ਸੀ। ਉਹਦੇ ਸਾਹਮਣੇ ਜੇ ਕਦੇ ਰੋ ਪੈਂਦਾ ਤਾਂ ਕਹਿੰਦੀ, ਰੋਇਆ ਨਾ ਕਰ, ਤੈਨੂੰ ਰੋਂਦੇ ਨੂੰ ਦੇਖ ਮੇਰੀ ਰੂਹ ਕਲਪਦੀ ਆ। ਦਾਦੀ ਵਾਂਗ ਮੇਰੇ ਸਿਰ 'ਤੇ ਹੱਥ ਫੇਰਦੀ ਕਹਿਣ ਲੱਗਦੀ, ਦੇਖੀਂ ਇਹੀ ਦੁੱਖ ਕਦੇ ਤੈਨੂੰ ਮਿੱਠਾ ਲੱਗਣ ਲੱਗੇਗਾ। ਹੁਣ ਮੈਂ ਕਿਉਂ ਨਾ ਉਸ ਮਿੱਠੇ ਦੁੱਖ ਦਾ ਇੰਤਜ਼ਾਰ ਕਰਾਂ। ਤੀਸਰੀ ਨਾਲ ਗੱਲਬਾਤ ਸ਼ੁਰੂ ਹੋਈ। ਉਹਦਾ ਰਾਬਤਾ ਸਾਹਿਤ ਨਾਲ ਜਮਾਂ ਨਹੀਂ ਸੀ। ਉਸਨੇ ਮੈਨੂੰ ਕਿਹਾ, ਤੁਸੀਂ ਸਾਹਿਤ ਨਾਲ ਜੁੜੇ ਰਹੋ, ਪਰ ਮੈਨੂੰ ਜੋੜਨ ਦੀ ਕੋਸ਼ਿਸ਼ ਨਾ ਕਰਨਾ। ਮੈਂ ਕਿਹਾ, ਤੈਨੂੰ ਸਾਹਿਤ ਨਾਲ ਨਹੀਂ ਜੋੜਦਾ, ਬਸ ਤੂੰ ਇੱਕ ਨਾਵਲ ਪੜ੍ਹ ਲੈ। ਉਹ ਇਸ ਗੱਲ ਲਈ ਮੰਨ ਗਈ। ਉਹਨੂੰ ਦੇਣ ਲਈ ਮੈਂ ਨਵਾਂ ਪੂਰਨਮਾਸ਼ੀ ਖਰੀਦ ਲਿਆ, ਪਰ ਨਾਵਲ ਉਸ ਤੱਕ ਪੁੱਜਦਾ ਉਸ ਤੋਂ ਪਹਿਲਾਂ ਹੀ ਸਾਡੀ ਗੱਲਬਾਤ ਖਤਮ ਹੋ ਗਈ ਤੇ ਮੈਂ ਉਹ ਪੂਰਨਮਾਸ਼ੀ ਉਸ ਅਲਮਾਰੀ ਵਿੱਚ ਰੱਖ ਦਿੱਤਾ ਜਿੱਥੇ ਪਹਿਲਾ ਪੂਰਨਮਾਸ਼ੀ ਪਿਆ ਸੀ। ਹੁਣ ਜਿਹੜੀ ਨਵੀਂ ਆਵੇਗੀ, ਮੈਂ ਉਸ ਨੂੰ ਪਹਿਲਾਂ ਦੋਵੇਂ ਪੂਰਨਮਾਸ਼ੀ ਜਿਹੜੇ ਮੇਰੇ ਕੋਲ ਪਏ ਨੇ ਉਹਨਾਂ ਵਿੱਚੋਂ ਪੜ੍ਹਨ ਲਈ ਨਹੀਂ ਦੇਵਾਂਗਾ, ਕਿਉਂਕਿ ਉਹਨਾਂ ਦੋਨਾਂ ਪੂਰਨਮਾਸ਼ੀ 'ਤੇ ਹੱਕ ਕਿਸੇ ਹੋਰ ਦਾ ਸੀ। ਜੇ ਮੈਂ ਉਹਨਾਂ ਪੂਰਨਮਾਸ਼ੀ ਵਿੱਚੋਂ ਨਵੀਂ ਨੂੰ ਦਿੱਤਾ ਤਾਂ ਉਸ ਨਾਲ ਦਗਾ ਕਮਾਉਣ ਵਾਂਗ ਹੋਵੇਗਾ।
ਮੈਂ ਉਸ ਦੇ ਪਿਆਰ ਦੀ ਕਦਰ ਕਰਦਾ ਉਸਨੂੰ ਸੁੱਚਾ ਪੂਰਨਮਾਸ਼ੀ ਦੇਵਾਂਗਾ। ਠੀਕ ਹੈ, ਇਹ ਤਾਂ ਇਸ ਦਾ ਮਤਲਬ ਕਹਾਣੀ ਦਾ ਨਾਮ ਬਾਈ ਜੀ ਨੇ ਰੱਖਿਆ ਸੁੱਚਾ ਪੂਰਨਮਾਸ਼ੀ। ਅਤੇ ਬਾਈ ਦੀ ਜ਼ਿੰਦਗੀ ਵਿੱਚ ਤਿੰਨ ਲੜਕੀਆਂ ਆਈਆਂ ਅਤੇ ਫਿਰ ਤਿੰਨਾਂ ਲਈ ਬਾਈ ਨੇ ਮੇਰੇ ਖਿਆਲ ਨਾਲ ਨਵਾਂ ਨਾਵਲ ਖਰੀਦਿਆ ਹੋਣਾ। ਵਾਹ, ਸੋਹਣੀ ਕਹਾਣੀ ਸੀ। ਸੋ ਇਹ ਤੀਜਾ ਪਾਰਟ ਜੀ ਇੱਥੇ ਖਤਮ ਕਰਦੇ ਹਾਂ। ਅਗਲੇ ਪਾਰਟ ਦੇ ਵਿੱਚ ਪੜ੍ਹਾਂਗੇ ਆਪਾਂ ਪ੍ਰੇਮੀ ਪਲ ਪਲ ਮਾਣਦੇ। ਸੋ ਬਾਕੀ ਪੜ੍ਹਦੇ ਹੋਏ ਕਈ ਵਾਰੀ ਲਾਈਨ ਰਿਪੀਟ ਕਰਨੀ ਪੈ ਜਾਂਦੀ ਹੈ ਦੋਸਤੋ, ਕਿਉਂਕਿ ਇੱਕ ਅੱਧਾ ਸ਼ਬਦ ਉੱਪਰ ਥੱਲੇ ਹੋ ਜਾਂਦਾ। ਕੋਸ਼ਿਸ਼ ਕਰਾਂਗਾ ਕਿ ਆਪਣੀ ਰੀਡਿੰਗ ਹੋਰ ਸੁਧਾਰਾਂ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਪੰਜਾਬੀ ਪੜ੍ਹ ਰਿਹਾ। ਮੇਰੀ ਗਲਤੀ ਵੀ ਆ ਅਤੇ ਮਾਫ ਕਰਿਓ ਉਸ ਲਈ। ਬਾਕੀ ਮਿਲਦੇ ਹਾਂ ਜਲਦੀ ਜੀ, ਤਦ ਤੱਕ ਰੱਬ ਰਾਖਾ।